ਗੁਰੂ ਨਾਨਕ ਦੇਵ ਜੀ ਦੀ ਮੱਝਾਂ ਚਾਰਨ ਦੀ ਸਾਖੀ। ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਸਮਝਾਇਆ ਕਿ ਦੁਨੀਆ ਵਿੱਚ ਗੁਜ਼ਾਰਾ ਕਰਨ ਲਈ ਧਨ ਕਮਾਉਣਾ ਪੈਂਦਾ ਹੈ, ਜੋ ਕੋਈ ਕੰਮ ਕਰਕੇ ਪ੍ਰਾਪਤ ਹੁੰਦਾ ਹੈ। ਇਸ ਲਈ ਹੇ ਨਾਨਕ, ਕੋਈ ਕੰਮ ਕਰਿਆ ਕਰ। ਤੇਰੇ ਕੋਲੋਂ ਕੋਈ ਵੀ ਕੰਮ ਨਾ ਕਰਨ ਕਰਕੇ ਮੇਰੇ ਮਨ ਨੂੰ ਬਹੁਤ ਦੁੱਖ ਹੁੰਦਾ ਹੈ। ਤਾਂ ਗੁਰੂ ਜੀ ਨੇ ਕਿਹਾ, ਪਿਤਾ ਜੀ, ਤੁਸੀਂ ਜੋ ਵੀ ਹੁਕਮ ਮੈਨੂੰ ਕਰੋਗੇ, ਮੈਂ ਉਹੀ ਕੰਮ ਕਰਾਂਗਾ। ਤਾਂ ਪਿਤਾ ਮਹਿਤਾ ਕਾਲੂ ਜੀ ਨੇ ਕਿਹਾ, ਤੂੰ ਨਾਨਕ, ਤੂੰ ਕੱਲ੍ਹ ਤੋਂ ਆਪਣੀਆਂ ਮੱਝਾਂ ਚਰਾ ਕੇ ਲਿਆਇਆ ਕਰ। ਕੁਝ ਦਿਨ ਗੁਰੂ ਜੀ ਨੇ ਮੱਝਾਂ ਚਾਰੀਆਂ ਤਾਂ ਉਹਨਾਂ ਮੱਝਾਂ ਦਾ ਦੁੱਧ ਵੀ ਵੱਧ ਗਿਆ। ਤਾਂ ਪਿਤਾ ਜੀ ਬਹੁਤ ਖੁਸ਼ ਹੋਏ। ਕੁਝ ਦਿਨਾਂ ਬਾਅਦ ਮੱਝਾਂ ਨੂੰ ਚਰਨ ਲਈ ਛੱਡ ਕੇ ਗੁਰੂ ਜੀ ਪਰਮਾਤਮਾ ਦੇ ਧਿਆਨ ਵਿੱਚ ਲੀਨ ਹੋ ਗਏ ਤੇ ਮੱਝਾਂ ਕਿਸੇ ਕਿਸਾਨ ਦੀ ਸਾਰੀ ਫਸਲ ਖਰਾਬ ਕਰ ਗਈਆਂ। ਐਨੀ ਦੇਰ ਵਿੱਚ ਫਸਲਾਂ ਦਾ ਮਾਲਕ ਕਿਸਾਨ ਵੀ ਆ ਗਿਆ ਤੇ ਨਾਨਕ ਜੀ ਨਾਲ ਬਹਿਸ ਕਰਨ ਲੱਗਾ ਕਿ ਤੂੰ ਮੇਰੀ ਸਾਰੀ ਫਸਲ ਆਪਣੀਆਂ ਮੱਝਾਂ ਕੋਲੋਂ ਬਰਬਾਦ ਕਰਵਾ ਦਿੱਤੀ ਹੈ, ਇਸ ਲਈ ਇਸ ਦਾ ਜੁਰਮਾਨਾ ਭਰ। ਤਾਂ ਗੁਰੂ ਜੀ ਨੇ ਕਿਹਾ ਕਿ ਜੋ ਫਸਲ ਦਾ ਝਾੜ ਤੇਰੀ ਕਿਸਮਤ ਵਿੱਚ ਲਿਖਿਆ ਹੈ, ਉਹ ਤੈਨੂੰ ਮਿਲ ਜਾਵੇਗਾ। ਤੈਨੂੰ ਇਸ ਬਾਰੇ ਦੁਖੀ ਹੋਣ ਦੀ ਲੋੜ ਨਹੀਂ ਹੈ। ਪਰੰਤੂ ਕਿਸਾਨ ਦੀ ਤਸੱਲੀ ਨਾ ਹੋਈ ਤੇ ਉਹ ਰਾਏ ਬੁਲਾਰ ਜੀ ਕੋਲ ਫਰਿਆਦ ਲੈ ਕੇ ਗਿਆ। ਤਾਂ ਰਾਏ ਬੁਲਾਰ ਜੀ ਨੇ ਪਿਤਾ ਮਹਿਤਾ ਕਾਲੂ ਤੇ ਗੁਰੂ ਨਾਨਕ ਜੀ ਨੂੰ ਆਪਣੀ ਕਚਹਿਰੀ ਵਿੱਚ ਤੁਰੰਤ ਬੁਲਾ ਲਿਆ ਤੇ ਮਹਿਤਾ ਕਾਲੂ ਜੀ ਨੂੰ ਨਾਨਕ ਵੱਲੋਂ ਮੱਝਾਂ ਨਾਲ ਕਿਸਾਨ ਦੀ ਫਸਲ ਦੇ ਉਜਾੜੇ ਦਾ ਮੁਆਵਜ਼ਾ ਦੇਣ ਲਈ ਹੁਕਮ ਕੀਤਾ। ਤਾਂ ਗੁਰੂ ਨਾਨਕ ਜੀ ਰਾਏ ਬੁਲਾਰ ਨੂੰ ਬੋਲੇ ਕਿ ਰਾਏ ਬੁਲਾਰ ਜੀ, ਕੋਈ ਫੈਸਲਾ ਦੇਣ ਤੋਂ ਪਹਿਲਾਂ ਤੁਹਾਡਾ ਫਰਜ਼ ਬਣਦਾ ਹੈ ਕਿ ਦੋਵਾਂ ਧਿਰਾਂ ਦੀ ਗੱਲ ਸੁਣੀ ਜਾਵੇ, ਪਰੰਤੂ ਤੁਸੀਂ ਮੇਰੀ ਗੱਲ ਸੁਣਨ ਤੋਂ ਪਹਿਲਾਂ ਹੀ ਫੈਸਲਾ ਦੇ ਦਿੱਤਾ ਹੈ, ਜੋ ਕਿ ਠੀਕ ਨਹੀਂ ਹੈ। ਕਿਸਾਨ ਦੀ ਫਸਲ ਦਾ ਬਿਲਕੁਲ ਹੀ ਨੁਕਸਾਨ ਨਹੀਂ ਹੋਇਆ, ਇਹ ਬਿਲਕੁਲ ਝੂਠ ਬੋਲ ਰਿਹਾ ਹੈ। ਤੁਸੀਂ ਕੋਈ ਨੌਕਰ ਭੇਜ ਕੇ ਇਸ ਦਾ ਨਿਰਣਾ ਕਰਵਾ ਕੇ ਆਪਣਾ ਫੈਸਲਾ ਦਿਓ। ਤਾਂ ਰਾਏ ਬੁਲਾਰ ਨੇ ਤੁਰੰਤ ਕਿਸਾਨ ਨੂੰ ਕਿਹਾ ਕਿ ਆਪਣੀ ਫਸਲ ਦੇ ਹੋਏ ਨੁਕਸਾਨ ਦਾ ਮੁਆਇਨਾ ਮੇਰੇ ਨੁਮਾਇੰਦੇ ਤੋਂ ਕਰਵਾਓ। ਤਾਂ ਕਿਸਾਨ ਨੂੰ ਬਹੁਤ ਗੁੱਸਾ ਆਇਆ ਤੇ ਉਹ ਗੁੱਸੇ ਵਿੱਚ ਬੋਲਿਆ ਕਿ ਹੁਣੇ ਆਪਣਾ ਨੁਮਾਇੰਦਾ ਭੇਜੋ, ਜੋ ਦੇਖ ਕੇ ਆਵੇ ਕਿ ਮੇਰੀ ਫਸਲ ਨਾਨਕ ਦੀਆਂ ਮੱਝਾਂ ਨੇ ਬਿਲਕੁਲ ਬਰਬਾਦ ਕਰ ਦਿੱਤੀ ਹੈ। ਤਾਂ ਰਾਏ ਬੁਲਾਰ ਜੀ ਨੇ ਆਪਣਾ ਨੁਮਾਇੰਦਾ ਕਿਸਾਨ ਨਾਲ ਫਸਲ ਦੇਖਣ ਭੇਜ ਦਿੱਤਾ। ਕਿਸਾਨ ਵੱਲੋਂ ਆਪਣੀ ਫਸਲ ਪਹਿਲਾਂ ਨਾਲੋਂ ਵੀ ਵਧੀਆ ਲਹਿਰਾਉਂਦੀ ਦੇਖ ਕੇ ਹੈਰਾਨੀ ਦੀ ਕੋਈ ਹੱਦ ਨਾ ਰਹੀ। ਉਹ ਰਾਏ ਬੁਲਾਰ ਦੀ ਕਚਹਿਰੀ ਵਿੱਚ ਬਹੁਤ ਸ਼ਰਮਿੰਦਾ ਹੋਇਆ ਤੇ ਨਾਨਕ ਤੋਂ ਮੁਆਫ਼ੀ ਮੰਗੀ। ਰਾਏ ਬੁਲਾਰ ਇਸ ਘਟਨਾ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਪਿਤਾ ਕਾਲੂ ਜੀ ਨੂੰ ਕਹਿਣ ਲੱਗਾ ਕਿ ਨਾਨਕ ਕੋਈ ਸਧਾਰਨ ਪੁਰਸ਼ ਨਹੀਂ ਹੈ, ਇਸ ਨੂੰ ਕਦੇ ਬੁਰਾ ਭਲਾ ਨਾ ਕਿਹਾ ਕਰ ਤੇ ਇਸ ਨਾਲ ਹਮੇਸ਼ਾ ਹਮੇਸ਼ਾ ਪਿਆਰ ਨਾਲ ਪੇਸ਼ ਆਇਆ ਕਰ।